ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਅੱਜ ਗਏ ਸੀ, 6 ਵੱਜਣ 'ਚ 10 ਮਿੰਟ ਰਹਿੰਦੇ ਸੀ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਨਾ ਦੋ ਅਖੰਡ ਪਾਠ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਕੱਲ੍ਹ ਨੂੰ ਸੰਗਰਾਂਦ ਦਾ, ਇੱਕ ਕਿਸੇ ਨੇ ਕਰਾਇਆ ਸੀ ਤੇ ਬਾਬੇ ਦਾ ਰਾਤ ਫੋਨ ਆ ਗਿਆ, ਕਹਿੰਦੇ ਵੀ ਐਂ ਕਰਕੇ, ਉਹ ਤਾਂ ਵੈਸੇ ਢਿੱਲੇ ਜਿਹੇ, ਅਸੀਂ ਤਾਂ ਆਰਾਮ ਨਾਲ ਜਾਂਦੇ ਨੇ ਗੁਰਦੁਆਰਾ ਸਾਹਿਬ, ਉੱਠ ਤਾਂ ਜਲਦੀ ਖੜ੍ਹਦੇ, ਤੇ ਵੀ ਤੁਸੀਂ ਕੱਲ੍ਹ ਨੂੰ ਲਾ ਦਿਓ। ਕਹਿੰਦੇ ਚੱਲ ਕੋਈ ਨਾ, ਮੈਂ ਲਾ ਦੂੰ। ਫਿਰ ਮੈਂ ਕਿਹਾ ਵੀ ਚਲੋ ਰੱਬ ਦਾ ਨਾਂ ਹੀ ਆ, ਆਪਾਂ ਕਿਹੜਾ ਕੋਈ ਹੈ ਨਾ। ਤੇ ਉਹ ਤਾਂ ਕਰਕੇ ਫਿਰ 6 ਤੋਂ ਪਹਿਲਾਂ ਚਲੇ ਗਏ। ਤੇ ਹੁਣ ਸਰਦਾਰ ਜੀ ਨੇ 6 ਤੋਂ 8 ਸਿੰਘ ਸਾਹਿਬ ਦੀ ਡਿਊਟੀ ਆ ਇੱਥੇ, ਤੇ ਹੁਣ ਉਹ ਆਉਣਗੇ 8, 8:15, 8:30 ਹੋ ਜਾਣੇ। ਮੈਂ ਫਿਰ ਤੁਰ ਕੇ ਆ ਗਈ ਸੰਗਤ ਨਾਲ ਉੱਥੋਂ। ਵਿੱਚ ਕਾਫੀ ਕਾਫੀ ਆਉਂਦੇ ਆ ਸਾਡੇ ਤਾਂ ਵੈਸੇ, ਚਲੋ ਇੱਧਰੋਂ ਮੁਹੱਲੇ 'ਚ ਹੈ ਨਹੀਂ ਕੋਈ, ਫਿਰ ਮੈਂ ਉੱਧਰੋਂ ਇੱਥੇ ਤੱਕ ਵੀ ਗਾਂਹ ਤਾਂ ਕੋਈ ਵੈਸੇ ਡਰ ਹੈ ਹੀ ਨਹੀਂ ਆਪਾਂ ਨੂੰ, ਹੁਣ ਕੋਈ ਡਰ ਨਹੀਂ, ਖਾਲਸੇ ਨੂੰ ਕੋਈ ਡਰ ਨਹੀਂ ਹੁੰਦਾ। ਤੇ ਫਿਰ ਮੈਂ ਆ ਗਈ। ਮੈਂ ਹੁਣ ਮੈਨੂੰ ਚਾਹ ਨੂੰ ਜੀ ਕਰੀ ਜਾਂਦਾ, ਠੰਡ ਸੀ ਬਹੁਤ ਜ਼ਿਆਦਾ ਅੱਜ। ਫਿਰ ਮੈਂ ਕਿਹਾ ਉਹਨਾਂ ਦੇ ਆਏ ਤੋਂ ਹੀ ਬਣਾਉਂਗੀ ਚਾਹ, ਫਿਰ ਪੀਵਾਂਗੇ ਇਕੱਠੇ। ਤੇ ਚਲੋ ਓਨਾ ਚਿਰ ਮਾੜਾ ਮੋਟਾ ਕੋਈ ਕੰਮ ਕਰਦੇ ਹਾਂ ਹੋਰ। ਮੈਂ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ ਨਾ। ਤੇ ਫਿਰ ਆਪਾਂ ਹੁਣ ਮੈਂ ਕਿਹਾ ਜਿੰਮੂ ਵਿਚਾਰਾ ਪਿਆ ਏ, ਉਹਨੂੰ ਮੈਂ ਆ ਕੇ ਉਹਦਾ ਕੰਬਲ ਦੇ ਕੇ ਪਾ ਕੇ ਗਈ ਸੀ ਤੇ ਉਵੇਂ ਕੰਬਲ ਲੈ ਕੇ ਪਿਆ, ਉਵੇਂ ਪਿਆ ਦੇਖ।
ਤਿਆਗ ਕੇ ਜਿਹੜਾ ਮੁਰਦਾ ਬਣ ਕੇ ਆਉਂਦਾ ਹੈ ਨਾ ਗੁਰੂ ਦਰਬਾਰ ਵਿੱਚ, ਨਿਥਾਵੇਂ ਨੂੰ ਥਾਂ ਮਿਲ ਜਾਂਦੀ ਹੈ।
ਗੱਗੂ, ਛਾਂ ਜਾ, ਛਾਂ ਜਾ, ਛਾਂ ਜਾ।
ਗੁਰੂ ਕੀ ਬਾਣੀ ਦੇ ਨਾਲ ਜਦੋਂ ਮਨ ਕਰਕੇ ਕੋਈ ਜੁੜਦਾ ਹੈ,
ਇਹ ਨਾ ਸਪੀਕਰ ਲਾ ਦਿੰਦੀ ਹੁੰਦੀ ਆ ਗੁਰਬਾਣੀ ਇਹਦੇ ਤੇ ਇਹ ਨਾਲ ਤਾਂ ਜੋ ਕੋਈ ਬਾਹਰ ਖੜਕਾ ਹੋਵੇ, ਜਿੰਮੂ ਆਰਾਮ ਨਾਲ ਪਿਆ ਰਹਿੰਦਾ, ਉੱਠਦਾ ਨਹੀਂ, ਉਹਨੂੰ ਸੁਣਦਾ ਹੀ ਨਹੀਂ ਇਹਦੇ ਆਵਾਜ਼ ਦੇ ਵਿੱਚ।
ਤੇ ਜਦੋਂ ਸ਼ਬਦ ਦੀ ਤਾਂ ਫਿਰ ਪਿਆਰੀ ਸਾਧ ਸੰਗਤ, ਗੁਰੂ
ਫਿਰ ਆਰਾਮ ਨਾਲ ਸੁੱਤਾ ਰਹਿੰਦਾ ਭਾਲੂ। ਸੌਂ ਜਾ ਪੁੱਤ, ਸੌਂ। ਠੰਡ ਬਹੁਤ ਆ ਜ਼ਿਆਦਾ ਹੀ, ਫਿਰ ਬਾਹਰ ਭੱਜਦੀ ਉੱਪਰ, ਉੱਪਰ ਹਵਾ ਖੁੱਲ੍ਹਾ ਜਿਹਾ ਮਾਹੌਲ ਹੈ, ਫਿਰ ਉੱਪਰ ਹਵਾ ਠੰਡੀ ਬਹੁਤ ਜ਼ਿਆਦਾ। ਅੱਜ ਤਾਂ ਹਵਾ ਹੀ ਚੱਲਦੀ ਹੈ, ਬਹੁਤ ਠੰਡੀ ਠੰਡੀ ਆ। ਤੇ ਚਲੋ ਜੀ, ਕਰਦੇ ਓਨਾ ਚਿਰ ਕੰਮ। ਇੱਕ ਤਾਂ ਮੈਂ ਪਾਉਂਦੀ ਹਾਂ ਜਰਾਬਾਂ, ਪੈਰ ਬਹੁਤ ਠਰ ਗਏ ਮੇਰੇ। ਤਾਂ ਬੂਟ ਪਾ ਕੇ ਸੀ ਪਰ ਜਰਾਬਾਂ ਨਹੀਂ ਸੀ ਪਾਈਆਂ। ਚਲੋ ਮੰਜੇ ਤੇ, ਲੜਾਕੂ ਜਿਹਾ, ਚੱਲ ਮੰਜੇ ਤੇ, ਚੱਲ। ਕੀ ਹੋ ਗਿਆ? ਘੁੰਮੀ ਖਾਣ ਚਲ ਗਈ? ਚਲ ਗਈ ਘੁੰਮੀ ਖਾਣ? ਚੀਜ਼ੀ ਖਾਣੀ ਆ? ਬਿਸਕੁਟ ਖਾਣੇ ਆ? ਨੋਤੀ ਖਾਣੀ? ਨੋਤੀ, ਦਹੀਂ, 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 ਦਹੀਂ ਖਾਣਾ? ਕੁੱਚ ਖਾਣੀ? ਕੁੱਚ, ਕੁੱਚ। ਹਾਏ, ਲੜਾਕੂ ਗਾ ਜਹਾਜ਼। ਟਾਈਮ ਹੋ ਗਿਆ ਵੱਜ ਕੇ 2:30 ਤੇ ਚਾਹ ਪੀ ਲਈ ਆਪਾਂ ਹੁਣ। ਉਹ ਨੀਂਦ ਬਹੁਤ ਦੱਬੀ ਜਾਂਦੀ ਕਿਉਂਕਿ ਜਲਦੀ ਉੱਠੇ ਮੈਂ। ਜਿੰਮੂ ਬੈਠਾ, ਜਿੰਮੂ ਆ ਜਾ ਧੁੱਪੇ, ਆ ਜਾ ਪੁੱਤ, ਆ ਜਾ ਉੱਥੇ ਬੈਠ ਕੇ ਧੁੱਪੇ, ਭੱਜੇ, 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 ਆਜੋ, ਆਜੋ, ਆਜੋ ਧੁੱਪੇ, ਭੱਜੇ ਕੇ ਆ ਜਾ, ਆ ਜਾ। ਜਿੰਮੂ ਨੂੰ ਸੱਦਿਆ ਮੈਂ ਧੁੱਪੇ ਵੀ ਧੁੱਪੇ ਆ ਜਾ, ਆ ਜਾ ਜਿੰਮੂ ਓਏ। ਠੰਡ ਬਹੁਤ ਲੱਗਦੀ ਹੈ ਅੰਦਰ। ਉਰੇ ਆ ਜਾ ਧੁੱਪਾਂ 'ਚ। ਜਿੰਮੂ ਆਜੋ, ਭੱਜ ਕੇ ਆਜੋ, ਭੱਜ ਕੇ।
ਅੱਜ ਕੌਣ ਨਹੀਂ ਆਉਂਦਾ? ਲਾਈ ਹੋਈ ਹੈ ਗੋਭੀ, 3-4 ਦਿਨਾਂ ਬਾਅਦ ਪਾਣੀ ਪਾ ਕੇ ਆਈਦਾ ਤੇ ਅੱਜ ਤਾਂ ਮੈਨੂੰ ਲੱਗਦਾ ਫਿਰ ਭੁੱਲ ਗਈ, 2 ਦਿਨ ਹੋ ਗਏ ਮੈਂ ਤੇ ਅੱਜ ਮੈਂ ਹੁਣ ਮੈਂ ਦੇਖ ਕੇ ਆਉਂਦੀ ਹਾਂ। ਹਵਾ ਹੈ ਨਹੀਂ ਅੱਜ। ਚਲ ਆ ਜਾ ਜਿਮੂ, ਆ ਜਾ ਪੁੱਤ, ਆ ਜਾ, ਆ ਜਾ, ਭੱਜ ਭੱਜ ਭੱਜ। ਹਾਏ ਹਾਏ, ਦੇਖੋ ਮੌਸਮ। ਅੱਜ ਤਾਂ ਮੈਂ ਨਾ ਕੱਪੜੇ ਥੋੜ੍ਹੇ ਜਿਹੇ ਪਾਉਣ ਦਾ ਮਨ ਸੀਗਾ। ਹਵਾ ਚੱਲ ਪਈ ਹੁਣ। ਮੈਂ ਧਰਦੀ ਹਾਂ ਚੁੱਲ੍ਹੇ ਤੇ ਦਾਲ ਮੋਠਾਂ ਦੀ, ਅੱਗ ਮਚਾ ਕੇ ਨਾ। ਹੁਣ ਇੰਨੇ ਪੈਸੇ ਕੁਛ ਤਾਂ ਇਹਦੇ ਤੇ ਲਾਏ ਸੀ, ਕੁਛ 200 ਰੁਪਈਆ ਉਹ ਲੈ ਗਿਆ, ਉਹਨੂੰ ਦਿੱਤਾ ਜਿਹਨੇ ਕੰਮ ਲਾ ਕੇ ਗਿਆ ਸੀ। ਫੇਰ ਟੁੱਟ ਗਿਆ, ਤੀਜੀ ਵਾਰ ਲੱਗ ਗਿਆ। ਪਹਿਲਾਂ 150-200 ਪਹਿਲਾਂ ਦਿੱਤਾ, 400-500 'ਚ ਹੋ ਗਿਆ ਤੇ ਬਾਕੀ ਜਿਹੜਾ ਇਹ ਲਿਆਂਦਾ ਆ। ਉੱਥੇ ਚੱਲ ਮੰਜੇ ਤੇ। ਮੈਂ ਬਣਾਉਂਦੀ ਹਾਂ ਦਾਲ, ਮੋਠਾਂ ਦੀ ਦਾਲ ਧਰਦੀ ਹਾਂ, ਦੇਖਦੀ ਹਾਂ ਪਹਿਲਾਂ। ਤੇ ਮੈਂ ਦੁੱਧ ਵੀ ਨਹੀਂ ਵਿੱਚ ਰੱਖਿਆ ਫਰਿੱਜ ਦੇ, ਦੁੱਧ ਫਰਿੱਜ 'ਚ ਰੱਖਦੀ ਪਹਿਲਾਂ। ਦੁੱਧ ਕਾਫੀ ਲੱਗ ਗਿਆ ਤਾਂ ਫਰਿੱਜ 'ਚ ਰੱਖਤਾ ਦੁੱਧ। ਤੇ ਮੈਂ ਹੁਣ ਦੇਖਦੀ ਹਾਂ, ਪਹਿਲਾਂ ਤਾਂ ਮੈਂ ਮਚਾਉਂਦੀ ਅੱਗ ਮਾਂਜਣਾ ਇੱਧਰ ਵਿੱਚ। ਮੈਂ ਤਾਂ ਮਚਾਉਂਦੀ ਅੱਗ, ਮੈਂ ਬਣਾਉਂਦੀ ਹਾਂ ਦਾਲ ਮੋਠਾਂ ਦੀ। ਠੀਕ ਹੈ, ਤੂੰ ਬੈਠਾ ਰਹਿ, ਮੈਂ ਤਾਂ ਉੱਥੇ ਨਾਲੇ ਅੱਗ ਸੇਕੂ। ਠੰਡ ਜਿਹੀ ਹੋ ਗਈ, ਅੰਦਰ ਤਾਂ ਲੱਗਦੀ ਵੀ ਠੰਡ ਆ। ਧੋਣੇ ਸੀਗੇ, ਮੈਂ ਕਿਹਾ ਮਾੜੇ ਸੈੱਟ ਕਰਦਾ, ਕੱਲ੍ਹ ਨੂੰ ਧੋਊਂਗੀ। ਹੁਣ ਸੁਬਾਹ ਸੁਬਾਹ ਹੀ ਧੋਤੇ ਜਾਂਦੇ ਆ, ਇਸ ਟਾਈਮ ਨਹੀਂ ਧੋਤੇ ਜਾਂਦੇ। ਧੁੱਪ ਤਾਂ ਬਹੁਤ ਸੋਹਣੀ ਆ। ਮੈਂ ਤਾਂ ਧਰਤੀ ਦਾਲ ਮੋਠਾਂ ਦੀ todi ਚ ਚੁੱਲ੍ਹੇ ਤੇ, ਮੱਚਦੀ ਅੱਗ ਆ, ਧਰਤੀ ਦਾਲ, ਲੂਣ ਮਿਰਚ ਤੇ ਹਲਦੀ ਪਾਤੀ ਇਹਦੇ ਵਿੱਚ। ਜਿੰਮੂ ਪੈ ਗਿਆ ਬਿਸਤਰਾ ਲਾ ਕੇ, ਕੰਬਲ ਲੈ ਕੇ ਜਿੰਮੂ ਮੈਂ ਪੈ ਗਿਆ। ਠੰਡ ਲੱਗਦੀ ਸੀ ਬਾਹਰ ਨਾ, ਇਹ ਇਕੱਠੀ ਜਿਹੀ ਹੋਈ ਪਈ ਸੀਗੀ। ਕੱਪੜੇ ਧੋਣੇ ਸੀ, ਅੱਜ ਨਹੀਂ ਧੋਂਦੇ। ਹੁਣ ਮੈਂ ਨਾ ਉਹ ਕਰਨਾ, ਕੀ ਕਹਿੰਦੇ ਉਹਨੂੰ, ਠੰਡ 'ਚ ਇੱਕ ਤਾਂ ਮੈਂ ਐਂ ਤੋਂ ਬਣਾਉਣੀ ਚੌਲਾਂ ਦੀਆਂ ਪਿੰਨੀਆਂ, ਚੌਲ ਪਏ ਆ ਤੇ ਉਹ ਥੋੜ੍ਹਾ ਸਮਾਨ ਲਿਆਉਣਾ ਹੁਣ, ਕੱਦੂਕਸ ਵਗੈਰਾ ਕਰ। ਲਓ ਲਓ, ਜਿੰਮੂ ਪੈ ਗਿਆ। ਨੀ ਮੈਨੂੰ, ਨੀ ਮੈਨੂੰ ਕਿਵੇਂ ਪਿਆ, ਠੰਡ ਲੱਗਦੀ ਆ? ਪੈ ਜਾ ਪੈ ਜਾ, ਇਹ ਸੁਸਤ ਜਿਹਾ ਪਿਆ, ਮੈਨੂੰ ਲੱਗਦਾ ਠੰਡ ਲੱਗ ਗਈ। ਪੈ ਜਾ ਪੈ ਜਾ ਪੁੱਤ, ਨਹੀਂ ਨਹੀਂ, ਸੌਂ ਜਾ ਸੌਂ ਜਾ ਸੌਂ ਜਾ, ਪੈ ਜਾ ਪੈ ਜਾ ਪੈ ਜਾ। ਇਹ ਮੇਰਾ ਭਾਲੂ ਆ, ਮੇਰੀ ਅੱਗ ਮੱਚੀ ਜਾਂਦੀ ਆ। ਊਂ ਵੈਸੇ ਮੋਠਾਂ ਦਾਲ ਨੂੰ ਟਾਈਮ ਬਹੁਤ ਲੱਗਦਾ। ਹਾਂ ਬਾਈ, ਹੁਣ ਸਾਰਾ ਦਿਨ ਵਧੀਆ ਰਹੀ, ਹੁਣ ਚੱਲ ਪਈ। ਹੁਣ ਅੱਗ ਵਧੀਆ ਲੱਗਦੀ ਹੈ। ਪਹਿਲਾਂ ਜਦੋਂ ਪਹਿਲੇ ਦਿਨ ਸਾਗ ਧਰਿਆ ਉਦੋਂ ਨਹੀਂ ਤਾਂ ਗਰਮੀ ਜਿਹੀ ਹੁੰਦੀ ਸੀ। ਦੇਖੋ ਹਵਾ, ਆਹ ਪਤਾ ਨਹੀਂ ਕੀ ਪਿਆ। Stock market class for being in Punjabi, share market training classes, our training detail, live class on contact for more information. 99883 32। ਇਹ ਸਟਾਕ ਮਾਰਕੀਟ ਦੀ ਦਿੰਦੇ ਆ ਟ੍ਰੇਨਿੰਗ। ਉਹ ਚਲੋ, ਆਪਾਂ ਤਾਂ ਕੀ ਹੁਣ ਲੈਣੀ ਆ। ਵੈਸੇ ਵਧੀਆ ਚੀਜ਼ ਹੈ ਇਹ। ਪਾਣੀ ਪਾਉਣ ਵਾਲਾ ਹੋ ਗਿਆ ਸਾਰੇ ਬੂਟਿਆਂ ਨੂੰ, ਉੱਪਰ ਗੋਭੀ ਨੂੰ ਵੀ ਪਾਣੀ ਪਾਉਂਦੀ ਆ ਜਾ ਕੇ। ਦੇਖਦੀ ਹਾਂ ਦਾਲ ਦੂਲ ਬਣਾ ਕੇ। ਇਹ ਬਾਣਾ ਚੁੱਲ੍ਹੇ 'ਚ ਨੂੰ ਬਹੁਤ ਹੈ, ਚਾਹ ਨਹੀਂ ਬਣਾ ਕੇ ਪੀਣੀ ਅੱਜ। ਤੇ ਆਹ ਦਾਲ ਬਣ ਗਈ, ਮੈਂ ਕਿ ਤੌੜੀ ਚੱਕ ਲਈ, ਤੜਕਾ ਲਾਤਾ, ਰੋਟੀ ਪਾਤੀ। ਹੁਣ ਜਿੰਮੂ ਰੋਟੀ ਖਾਣ ਨੂੰ ਬੈਠਾ ਹਨਾ ਹੈ। ਜਿੰਮੇ ਨੂੰ ਰੋਟੀ ਦਿੰਦੇ ਆ ਹੁਣ, ਤੇ ਅੱਧੀ ਰੋਟੀ ਖਾਊਗਾ। ਉੱਥੇ ਹੋ ਜਾ, ਬਹਿ ਜਾ ਪਿੱਛੇ ਪੁੱਤ। ਲੋਕ ਕਹਿਣਗੇ ਇਹਨਾਂ ਦਾ ਬੁੱਗੂ ਚੁੱਲ੍ਹੇ 'ਚ ਵੜਿਆ ਬੈਠਾ ਰਹਿੰਦਾ। ਹੈਂ, ਉਹ ਉੱਥੇ ਬਹਿ ਜਾ, ਉਹ ਉੱਥੇ ਬਹਿ ਜਾ। ਦਿੰਨੀ ਆ, ਦਿੰਨੀ ਆ, ਠੰਡੀ ਹੋ ਜਾਣ ਦੇ ਗਰਮ। ਰੋਟੀ ਮੰਗਦਾ ਸਾਲਾ ਮੁੱਕਾ। ਠੰਡੀ ਹੋ ਜਾਣ ਦੇ ਚੰਗਾ। ਜਿੰਮੂ, ਓਏ ਜਿੰਮੂ, ਭੁੱਖ ਲੱਗੀ ਜਿੰਮੂ ਨੂੰ। ਲੈ ਕੇ ਉਰੇ ਆ, ਲੈ ਫੜ। ਲੈ ਵੀ, ਹੁਣ ਲੈਣੀ। ਜਿੰਮੂ ਆ ਗਿਆ ਰੋਟੀ ਲੈਣ, ਇਹਨੂੰ ਅੱਧੀ ਅੱਧੀ ਕਰਕੇ ਦੇ ਦਈਦੀ ਹੈ। ਲੈ ਜੀ। ਹੋਰ ਲੈਣ ਆ ਗਿਆ। ਇੱਕ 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 ਰੋਟੀ ਨੇ ਐਂ ਕਰਕੇ ਖਾ ਲੈਣੀ। ਚੱਲ ਭੱਜ। ਲੈ ਵੀ, ਲਾਈਟ ਬਲਬ ਹੋ ਗਿਆ ਖਰਾਬ, ਹੁਣ ਆਹ ਲਵਾਇਆ ਹਾਰ ਕੇ। ਲੈ, ਇਹਦੀ ਲਾਈਟ ਹੀ ਹੈ ਨਹੀਂ। ਆਹ ਮੇਰੇ ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਹੈ, ਬੰਦ ਹੋ ਗਈ। ਹੋ ਕਿੰਨੀ ਸੋਹਣੀ ਪਿਆਰੀ ਪਰੀ ਹੈ, ਇੰਨੀ ਨਿੱਘੀ। ਆ ਜਾ, ਆ ਜਾ, ਇੱਧਰ ਆ ਜਾ। ਆਹ ਬਲਬ, ਨਿੱਕੀ ਜਿਹੀ ਲਾਈਟ ਹੈ, ਵੱਡਾ ਸਾਰਾ, ਸਸਤਾ ਜਿਹਾ ਮਿਲ ਗਿਆ ਇਹ। ਆਹ ਦੇਖੋ ਇੱਧਰ, ਆਹ ਚੱਕ ਦੇਣੀ ਆ ਬਥੇਰੇ ਫੱਟੇ। ਲੈ, ਮੇਰੀ ਰੋਟੀ ਮੱਚ ਚੱਲੀ, ਜਿੰਮੂ ਦੀ ਰੋਟੀ ਸੀ, ਮੱਚ ਗਈ। ਰੋਟੀ ਲਈ ਆਪਾਂ ਪਾ ਦਾਲ, ਘਿਓ ਪਾ ਲਿਆ, ਪਿਆਜ਼ ਰੱਖ ਲਿਆ। ਤੇ ਜਿੰਮੂ ਦੇਖ ਲਓ, ਤੇ ਰੋਟੀ ਮੇਰੇ ਨਾਲ ਖਾਣ ਤਿਆਰ ਹੋ ਗਿਆ। ਮੇਰੇ ਨਾਲ ਖਾਣੀ ਆ ਰੋਟੀ? ਚਲੋ ਖਾਈਏ ਫਿਰ। ਚਲੋ ਚਲੋ, ਇੱਕ ਰੋਟੀ ਉਵੇਂ ਖਾ ਲਈ ਹੈ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਲਿਓ ਦੱਬ ਕੇ, ਸ਼ੇਅਰ ਕਰ ਦਿਓ ਦੱਬ ਕੇ, ਤੇ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ।